ਸਾਬਕਾ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੂੰ ਰੂਪਨਗਰ ਦੇ ਲੋਕਾਂ ਦੇ ਵੱਲੋਂ ਨਿੱਘੀ ਵਿਦਾਈ ਦਿੱਤੀ ਗਈ। ਇਸ ਮੌਕੇ ਰੂਪਨਗਰ ਦੇ ਘਾੜਬ ਕਲੱਬ ਦੇ ਮੈਂਬਰਾਂ ਵੱਲੋਂ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਇੱਕ ਸਮ੍ਰਿਤੀ ਚਿੰਨ੍ਹ ਵੀ ਭੇਟ ਕੀਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਰੂਪਨਗਰ ਦੀ ਸਾਬਕਾ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਬੇਸ਼ੱਕ ਉਹਨਾਂ ਦੀ ਬਦਲੀ ਇੱਥੋਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋ ਗਈ ਹੈ, ਪਰ ਰੂਪਨਗਰ ਦੇ ਵਿੱਚ ਕਈ ਯਾਦਾਂ ਜੋ ਉਹਨਾਂ ਦੇ ਨਾਲ ਹਮੇਸ਼ਾ ਜੁੜੀਆਂ ਰਹਿਣਗੀਆਂ। ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਦਾ ਕਹਿਣਾ ਹੈ ਕਿ ਜੋ ਪਿਆਰ ਉਹਨਾਂ ਨੂੰ ਰੂਪਨਗਰ ਦੇ ਲੋਕਾਂ ਨੇ ਢਾਈ ਸਾਲਾਂ ਦੇ ਵਿੱਚ ਦਿੱਤਾ ਹੈ, ਉਹ ਹਮੇਸ਼ਾ ਯਾਦ ਰੱਖਣਗੇ। ਇਸ ਮੌਕੇ ਰੂਪਨਗਰ ਦੇ ਕਈ ਸਮਾਜ ਸੇਵੀ ਵੀ ਮੌਜੂਦ ਰਹੇ।
ਇੱਥੇ ਮੈਂ ਸਤਲੁਜ ਦਰਿਆ ਤੇ ਇਸ ਦਾ ਸੂਰਜ ਮਿਸ ਕਰਾਂਗੀ। ਮੈਂ ਬਹੁਤ ਫਰੀਕੁਐਂਟਲੀ ਇੱਥੇ ਵਿਜ਼ਿਟ ਕਰਦੀ ਹੁੰਦੀ ਸੀਗੀ, ਤਾਂ ਕਾਫੀ ਸੋਹਣਾ ਹੈਗਾ ਤੇ ਲੋਕਾਂ ਨੇ ਜਿੰਨਾ ਪਿਆਰ ਦਿੱਤਾ, ਉਹ ਸਭ ਤੋਂ ਜ਼ਿਆਦਾ ਮਿਸ ਕਰਾਂਗੀ।
ਬਤੌਰ ਵੂਮਨ ਆਈਏਐਸ।
ਆ ਇੱਥੇ ਅਸੀਂ ਕੁਝ ਪ੍ਰੋਜੈਕਟਸ ਚਲਾਏ ਸੀਗੇ, ਜਿਹਦੇ 'ਚ ਇੱਕ ਪ੍ਰੋਜੈਕਟ ਸੀਗਾ ਸਖੀ ਦਾ, ਔਨਲਾਈਨ ਜਿਹੜਾ ਕੀਤਾ ਹੈਗਾ, ਉਹਦੀ ਉਨੀ ਹਜੇ ਪਬਲਿਸਿਟੀ ਨਹੀਂ ਹੋਈ ਹੈ। ਤਾਂ ਮੈਂ ਬੇਨਤੀ ਕਰਾਂਗੀ ਤੁਹਾਡੇ ਮੀਡੀਅਮ ਦੇ ਰਾਹੀਂ ਵੀ ਕਿ ਉਹਦਾ ਪਰਪਸ ਇਹ ਹੈਗਾ ਕਿ ਕਈ ਵਾਰੀ ਅਸੀਂ ਦੇਖਦੇ ਹਾਂ ਜਿਹੜੇ ਵਿਕਟਿਮਸ ਹੁੰਦੇ ਆ ਡੋਮੈਸਟਿਕ ਵਾਇਲੈਂਸ ਦੇ ਹੋ ਗਏ ਜਾਂ ਫਾਈਨੈਂਸ਼ੀਅਲ ਕਿਸੇ ਚੀਜ਼ ਕਰਕੇ ਅੱਗੇ ਨਹੀਂ ਆ ਪਾ ਰਹੀਆਂ ਹੈਗੀਆਂ, ਤਾਂ ਉਹਦੇ ਔਨਲਾਈਨ ਕਰਕੇ ਤੁਸੀਂ ਉਸ 'ਤੇ ਜੇ ਜਾਂਦੇ ਹੋ ਤਾਂ ਤੁਹਾਨੂੰ ਪੁਲਿਸ ਸਟੇਸ਼ਨ ਜਾਂ ਥਾਣੇ ਦੇ ਚੱਕਰ ਨਹੀਂ ਮਾਰਨੇ ਪੈਣੇ। ਤੁਹਾਨੂੰ ਲੀਗਲ ਏਡ ਵੀ ਉੱਥੇ ਹੀ ਮਿਲਦਾ ਹੈਗਾ, ਫਾਈਨੈਂਸ਼ੀਅਲ ਏਡ ਵੀ ਕਰਾਉਂਦੇ ਆ, ਸਕਿੱਲ ਵੀ ਕਰਾਉਂਦੇ ਆ। ਤਾਂ ਇਨ ਟੋਟਲ ਜੇਕਰ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਆਪਣੇ ਕੋਲ ਕੋਈ ਆਉਂਦਾ ਹੈ ਤੇ ਸਿਸਟਮ ਦੀ ਮਾਰ ਖਾ ਕੇ ਕਿ ਜੀ ਇੱਥੇ ਜਾਣਾ ਪੈ ਰਿਹਾ ਹੈਗਾ, ਉੱਥੇ ਜਾਣਾ ਪੈ ਰਿਹਾ ਹੈਗਾ, ਤੇ ਹਤਾਸ਼ ਹੋ ਕੇ ਵਾਪਸ ਚਲਾ ਜਾਂਦਾ ਹੈਗਾ, ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਕਿ ਜੇ ਤੁਸੀਂ ਇੱਕ ਸਟਾਪ ਤੇ ਆ ਗਏ ਹੋ, ਹੁਣ ਇੱਥੇ ਅੱਗੇ ਤੁਹਾਨੂੰ ਕਿੱਥੇ ਵੀ ਜਾਣ ਦੀ ਲੋੜ ਨਹੀਂ ਹੈ। ਤੁਹਾਡਾ ਬੱਚਾ ਹੈਗਾ, ਉਹਦੀ ਸਪੋਂਸਰਸ਼ਿਪ ਅਸੀਂ ਦੇਖਾਂਗੇ, ਤੁਹਾਡਾ ਸਕਿੱਲ ਹੋ ਗਿਆ ਅਸੀਂ ਦੇਖਾਂਗੇ, ਤੁਹਾਨੂੰ ਲੋਨ ਚਾਹੀਦਾ ਅਸੀਂ ਕਰਾਵਾਂਗੇ, ਉਸ ਤੋਂ ਅੱਗੇ ਜੇਕਰ ਜੋਬ ਚਾਹੀਦੀ ਹੈ ਜੋਬ ਕਰਾਂਗੇ, ਤੁਹਾਨੂੰ ਇੰਡੀਪੈਂਡੈਂਟ ਬਣਾ ਕੇ ਇੱਥੋਂ ਨਿਕਾਲਾਂਗੇ। ਤਾਂ ਉਹਦੀ ਪਬਲਿਸਿਟੀ ਤੁਹਾਡੇ ਮੀਡੀਅਮ ਰਾਹੀਂ ਵੀ ਮੈਂ ਚਾਹਾਂਗੀ ਕਿ ਵੱਧ ਤੋਂ ਵੱਧ ਜਿਹੜੇ ਵਿਕਟਿਮਸ ਹੈਗੇ ਜਾਂ ਪਰੇਸ਼ਾਨ ਲੋਕੀ ਹੈਗੇ, ਉਹਦੇ 'ਚ ਅਸੀਂ ਸੀਨੀਅਰ ਸਿਟੀਜ਼ਨਸ ਨੂੰ ਵੀ ਕੋਸ਼ਿਸ਼ ਕੀਤੀ ਇੰਟੀਗ੍ਰੇਟ ਕਰਨ ਦੀ, ਤਾਂ ਉਹਦਾ ਲਾਭ ਲੈ ਸਕਣ। ਤੇ ਇਹਦੇ ਨਾਲ ਹੀ ਨਾਲ ਅਸੀਂ ਇੱਕ ਕੈਂਟੀਨ ਸ਼ੁਰੂ ਕੀਤੀ ਸੀਗੀ, ਜਿਹੜਾ ਰੋਟੇਸ਼ਨ 'ਤੇ ਕੋਸ਼ਿਸ਼ ਕੀਤੀ ਸੀਗੀ ਕਿ ਜੀ ਉਹਦੇ 'ਚ ਲੇਡੀਜ਼ ਆਉਣ, ਤਾਂ ਉਹ ਵੀ ਕੁਛ ਅਧੂਰਾ ਰਹਿ ਗਿਆ, ਸ਼ੁਰੂਆਤ ਹੋ ਗਈ ਸੀਗੀ। ਤਾਂ ਮੇਰੀ ਕੋਸ਼ਿਸ਼ ਹੈਗੀ ਕਿ ਉਹਦੇ 'ਚ ਵੀ ਟ੍ਰੇਨਿੰਗ ਲੈ ਕੇ ਆਪਣਾ ਖੁਦ ਦਾ ਸਵੈ ਰੋਜ਼ਗਾਰ ਵਿਮਨ ਜੇ ਸ਼ੁਰੂ ਕਰਦੀ ਹੈ ਤਾਂ ਮੇਰੇ ਵਾਸਤੇ ਖੁਸ਼ੀ ਦੀ ਗੱਲ ਹੋਊਗੀ। ਆ ਬਹੁਤ ਵਧੀਆ ਸਟਾਫ ਇੱਥੇ ਮਿਲਿਆ ਤੇ ਦਫ਼ਤਰ ਵਿੱਚ ਵੀ ਕਈ ਵਾਰੀ ਚਲੋ ਸਾਨੂੰ ਸਖਤੀ ਕਰਨੀ ਪੈਂਦੀ ਹੈਗੀ, ਤਾਂ ਉਹਨਾਂ ਨੂੰ ਦਿੱਕਤਾਂ ਵੀ ਹੋਈਆਂ ਹੋਣੀਆਂ, ਬਟ ਚਲੋ ਜਦੋਂ ਪਬਲਿਕ ਹਿੱਤ ਹੁੰਦਾ ਹੈਗਾ ਤਾਂ ਮੈਨੂੰ ਮੇਰਾ ਹਮੇਸ਼ਾ ਮੰਨਣਾ ਹੈਗਾ ਕਿ ਚਾਰ ਸੌ ਬੰਦੇ ਦੀ ਵਾਸਤੇ ਕੁਝ ਕਰਨਾ ਔਰ ਇੱਕ ਬੰਦੇ ਦੇ ਹਿੱਤ ਨੂੰ ਅਗਰ ਦੇਖਿਆ ਜਾਣ ਤਾਂ ਮੈਂ ਚਾਰ ਸੌ ਨੂੰ ਪ੍ਰੈਫਰ ਕਰਾਂਗੀ। ਤਾਂ ਉਸ ਕਰਕੇ ਕਈ ਵਾਰੀ ਹੋ ਸਕਦਾ ਹੈਗਾ ਕਿਸੇ ਦੇ ਇੰਟਰਸਟ ਨੂੰ ਹਰਟ ਹੋਇਆ, ਬਟ ਕੋਸ਼ਿਸ਼ ਮੇਰੀ ਇਹੀ ਰਹੀ ਹੈਗੀ ਕਿ ਜੀ ਪਬਲਿਕ ਜਾਂ ਕਾਮਨ ਮੈਨ ਜਾਂ ਜਿਹੜਾ ਸਭ ਤੋਂ ਸੁਸਾਇਟੀ ਦਾ ਉਹ ਬੰਦਾ ਹੈਗਾ ਕਿ ਜਿਹਦਾ ਇਹ ਮੰਨ ਲਓ ਕਿ ਕੋਈ ਹੱਥ ਨਹੀਂ ਫੜਨਾ ਚਾਹੁੰਦਾ, ਕਿ ਉਸ ਤੱਕ ਸਾਡੀ ਰੀਚ ਹੋਣ ਤੇ ਉਹਦੀ ਅਸੀਂ ਮਦਦ ਕਰ ਸਕੀਏ, ਚਾਹੇ ਉਹ ਸਾਡੇ ਸੀਨੀਅਰ ਸਿਟੀਜ਼ਨਸ ਹੋ, ਵਿਮਨ ਹੋ ਜਾਂ ਕੋਈ ਫਾਈਨੈਂਸ਼ੀਅਲੀ ਬਹੁਤ ਪੂਅਰ ਸਟੇਟ ਵਿੱਚ ਹੋਣ, ਬੱਚੇ ਹੋਣ ਜਾਂ ਸਾਡੇ ਸਟਰੀਟ 'ਤੇ ਜੋ ਸਟਰੀਟ ਸਿਚੁਏਸ਼ਨਸ ਵਿੱਚ ਲੋਕੀ ਰਹਿੰਦੇ ਹੈਗੇ। ਕਿਤੇ ਨਾ ਕਿਤੇ ਕਮੀ ਰਹਿ ਗਈ ਹੋਣੀ, ਤਾਂ ਮੈਂ ਆਪਣੇ ਅੱਗੇ ਟੈਨਿਓਰ ਵਿੱਚ ਕੋਸ਼ਿਸ਼ ਕਰਾਂਗੀ ਕਿ ਉਹਨੇ ਉਹਨਾਂ ਵਾਸਤੇ ਐਡਮਿਨਿਸਟ੍ਰੇਸ਼ਨ ਹਮੇਸ਼ਾ ਖੜਾ ਰਹਿੰਦਾ।
ਪਹਿਲਾਂ ਤਾਂ ਯਾਦਾਂ ਸਾਰੀ ਇੱਥੇ ਮਿੱਠੀਆਂ ਹੀ ਸੀਗੀਆਂ, ਤਾਂ ਉਸ ਤੋਂ ਹੀ ਪਤਾ ਚੱਲਦਾ ਹੈਗਾ ਕਿ ਜੀ ਬਹੁਤ ਹੀ ਸੈਟਿਸਫੈਕਟਰੀ ਟੈਨਿਓਰ ਮੇਰਾ ਰਿਹਾ ਅਤੇ ਮੈਂ ਲੋਕਾਂ ਨੂੰ ਸਿਰਫ ਇਹੀ ਕਹਿਣਾ ਚਾਹਾਂਗੀ ਕਿ ਬਹੁਤ ਸਾਰੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਮਸਲੇ ਸੁਲਝਣ, ਉਹਨਾਂ ਦੀ ਜਿੰਨੀ ਨੈਸੈਸਿਟੀਜ਼ ਹੈ ਉਹਨਾਂ ਨੂੰ ਪੂਰਾ ਕਰ ਸਕੀਏ, ਬਟ ਫਿਰ ਵੀ ਜੇਕਰ ਕੁਛ ਰਹਿ ਗਿਆ ਤਾਂ ਉਹਦੇ ਨਾ ਪੂਰਾ ਹੋਣ ਕਾਰਨ ਮੈਂ ਮਾਫੀ ਮੰਗਦੀ ਹਾਂ। ਬਟ ਇਹਦੇ ਨਾਲ ਹੀ ਨਾਲ ਜਿੰਨਾ ਪਿਆਰ ਮੈਨੂੰ ਇੱਥੇ ਸਾਰਿਆਂ ਨੇ ਦਿੱਤਾ, ਉਹਦੀ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਮੈਂ ਉਮੀਦ ਕਰਦੀ ਹਾਂ ਕਿ ਮੈਨੂੰ ਇਹ ਮੌਕਾ ਮਿਲਿਆ ਹੈਗਾ, ਜਿੱਥੇ ਵੀ ਮੈਂ ਰਹਾਂ ਲੋਕਾਂ ਦੀ ਸੇਵਾ ਕਰਦੀ ਰਹਾਂ।
ਮੈਡਮ, ਰੂਪਨਗਰ ਜ਼ਿਲ੍ਹੇ 'ਚ ਜੇਕਰ ਦੇਖਿਆ ਜਾਵੇ ਤਾਂ ਕੀ ਖਾਸ ਲੱਗਿਆ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਨੈਚੁਰਲ ਬਿਊਟੀ ਜਿਹੜੀ ਹੈਗੀ, ਦੂਜੇ ਲੋਕਾਂ ਦਾ ਸੁਭਾਅ, ਬਹੁਤ ਕੋਆਪਰੇਟ ਕਰਦੇ ਹੈਗੇ, ਇਸ਼ੂਜ਼ ਜਿਹੜੇ ਹੈਗੇ ਉਹ ਰਲ ਮਿਲ ਕੇ ਸੋਲਵ ਹੁੰਦੇ ਹੈਗੇ, ਉਸ ਤੋਂ ਵੱਡਾ ਕੁਛ ਨਹੀਂ ਹੁੰਦਾ। ਇੱਕ ਕਿਸੇ ਵੀ ਜਗ੍ਹਾ ਦੀ ਖਾਸੀਅਤ ਹੁੰਦੀ ਹੈਗੀ ਕਿ ਜੀ ਲੋਕ ਉੱਥਾਂ ਦੇ ਕਿੱਦਾਂ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਹੈ, ਤਾਂ ਬਹੁਤ ਵਧੀਆ ਲੱਗਦਾ ਹੈਗਾ ਕਿ ਚਾਹੇ ਹੜ੍ਹ ਦੇਖੀ ਹੋ, ਚਾਹੇ ਬੁਰੇ ਸੇ ਬੁਰਾ ਟਾਈਮ ਦੇਖਿਆ ਹੋ, ਪਰ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਰੱਖਿਆ, ਉਹਦੇ ਤੋਂ ਅੱਗੇ ਕੁਛ ਨਹੀਂ ਹੈਗਾ। ਅਤੇ ਮੈਨੂੰ ਉਮੀਦ ਵੀ ਹੈਗੀ, ਮੈਂ ਜਾ ਰਹੀ ਹਾਂ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜੀ ਆਪਾਂ ਆਪਣੀ ਸੁਸਾਇਟੀ ਨੂੰ ਕਿਸ ਪਾਸੇ ਲੈ ਕੇ ਜਾ ਸਕਦੇ ਹੋ, ਆਪੇ ਆਪਣੇ 'ਤੇ ਨਿਰਭਰ ਕਰਦਾ ਹੈਗਾ। ਅਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਇੰਨਾ ਸੋਹਣਾ ਆਪਣਾ ਸ਼ਹਿਰ ਹੈਗਾ, ਇਸ ਨੂੰ ਹੋਰ ਸੋਹਣਾ ਬਣਾਈਏ ਅਤੇ ਇੱਦਾਂ ਹੀ ਆਪਾਂ ਅੱਗੇ ਹੋਰ ਬੁਲੰਦੀਆਂ ਹਾਸਿਲ ਕਰਦੇ ਰਹੀਏ।
ਮੀਡੀਆ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਮੀਡੀਆ, ਮੈਂ ਪਹਿਲਾਂ ਵੀ ਕਿਹਾ ਹੈਗਾ, ਇੱਥੇ ਕਾਫੀ ਪੋਜ਼ੀਟਿਵ ਰਹੀ ਹੈਗੀ, ਚਾਹੇ ਇਲੈਕਸ਼ਨ ਦੇ ਦੌਰਾਨ ਰਹੇ, ਚਾਹੇ ਅਦਰਵਾਈਜ਼ ਰਹਿਣ। ਇੱਕ ਪੋਜ਼ੀਟਿਵ ਚੀਜ਼ ਜੋ ਮੈਨੂੰ ਲੱਗੀ ਹੈਗੀ, ਚਾਹੇ ਫਲੱਡਸ ਦੇ ਦੌਰਾਨ ਲੈ ਲਓ ਜਾਂ ਕਿਸੇ ਹੋਰ ਚੀਜ਼ ਦੇ ਦੌਰਾਨ, ਕਿ ਜਿਹੜੇ ਮੁੱਦੇ ਹੁੰਦੇ ਹੈਗੇ ਉਹ ਮੇਰੇ ਤੱਕ ਪਹੁੰਚਾਉਂਦੇ ਹੈਗੇ। ਕਈ ਕਈ ਵਾਰੀ ਸਾਡੀ ਰੀਚ ਨਹੀਂ ਹੋ ਪਾਉਂਦੀ, ਤਾਂ ਇਹ ਵਧੀਆ ਲੱਗਦਾ ਹੈਗਾ ਕਿ ਜੀ ਇਹ ਪ੍ਰੈਸਿੰਗ ਇਸ਼ੂ ਹੈਗਾ ਜਾਂ ਪਬਲਿਕ ਇਸ ਤੋਂ ਪਰੇਸ਼ਾਨ ਹੈਗੀ, ਜੇ ਉਹ ਸਾਡੇ ਕੋਲ ਜਲਦੀ ਆਉਂਦਾ ਹੈ ਤਾਂ ਅਸੀਂ ਉਸਦੀ ਛੇਤੀ ਉਹਦਾ ਸੋਲਿਊਸ਼ਨ ਕਰ ਸਕਦੇ ਹਾਂ।
ਰੂਪਨਗਰ ਦੇ ਸਾਬਕਾ ਡਿਪਟੀ ਕਮਿਸ਼ਨਰ ਡਾਕਟਰ।